ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਲਓ ਭਾਈ, ਇਹ ਛੱਤ ਵੇਖ ਲਓ, ਦੋ ਹਜ਼ਾਰ ਤੇਈ 'ਚ ਵੀ ਸ਼ੌਂਕ ਕਰਾਇਆ ਸੀ ਇਸੇ ਛੱਤ ਤੋਂ, ਪਰ ਉਦੋਂ ਜਾਲ ਨੀਲਾ ਸੀ। ਠੀਕ ਹੈ ਜੀ। ਆਹ ਸਾਰਾ ਸੈਟਅਪ ਉਸਤਾਦ ਜੀ ਨੇ ਦੁਬਾਰਾ ਕਰ ਕੀਤਾ ਜੋ। ਲਓ ਭਾਈ, ਚੈੱਕ ਕਰ ਲਓ। ਠੀਕ ਆ, ਠੀਕ ਹੈ ਜੀ। ਸਾਧ ਨਹੀਂ ਡੇ ਅੰਦਰ ਤਿਆਰੀ ਸ਼ਾਰੀ ਮਾਰਨ, ਮੈਂ ਤੁਹਾਨੂੰ ਵਿਊ ਵਿਖਾ ਲਾਂ ਉੱਤੋਂ ਚੜ੍ਹ ਕੇ। ਠੀਕ ਹੈ ਜੀ। ਲਓ ਜੀ, ਆਹ ਵਿਊ ਜੋ ਭਾਈ। ਸਾਧ ਹੋਣੀ, ਸ਼ਹਿਰੀ ਪ੍ਰਧਾਨ ਸਾਡੇ ਸੋਨੂੰ ਪਹਿਲਵਾਨ ਉਸਤਾਦ ਜੀ ਹੋਣੀ, ਉਹਨਾਂ ਦੀ ਛੱਤ ਦਾ ਵਿਊ ਜੋ ਭਾਈ। ਆਹ ਵੀਰ ਮੁਨਸਬ ਆਏ ਹੋਏ ਆ। ਠੀਕ ਹੈ ਜੀ। ਤੇ ਪੱਲਾ ਵੱਜਦਾ ਵੀ ਤੁਹਾਨੂੰ ਵਿਖਾਵਾਂਗੇ। ਠੀਕ ਹੈ ਜਨਾਬ, ਜੁੜੇ ਰਹੋ ਆਪਣੇ ਨਾਲ। ਹਾਂ, ਇੱਥੇ ਜੇ ਪਿੰਕੇ ਸਾਜੀ ਨਾਲ ਦੀ ਛੱਤ ਆ ਰਕਸ਼ਿਆਂ ਵਾਲੇ। ਆਖਰੀ ਇਤਵਾਰ ਹੈ ਜੀ ਅੱਜ। ਠੀਕ ਹੈ ਜੀ। ਤੇ ਇਹ ਛੱਤ ਤੁਹਾਨੂੰ ਪਤਾ ਲਾਜ਼ਮੀ ਆਪਾਂ ਸ਼ੌਂਕ ਕਰਾਈਦਾ ਵਾ। ਠੀਕ ਹੈ ਜੀ। ਬਾਕੀ ਸਾਡੇ ਮਾਣਯੋਗ ਡਿਸਕੋ ਸਾਧ ਹੋਣੀ। ਲਓ ਜੀ, ਆਹ ਕੱਢਤਾ ਜੇ ਪਹਿਲਾ ਕਬੂਤਰ ਬਾਹਰ ਭਾਈ। ਠੀਕ ਹੈ ਜੀ, ਦੇਖ ਲਓ। ਪਿਛਲੇ ਐਤਵਾਰ ਵੀ ਬੜੀ ਵਧੀਆ ਡਾਰ ਸਾਧ ਜੀ ਉਹਨਾਂ ਦੀ ਹੋਈ ਸੀ। ਠੀਕ ਹੈ ਜੀ। ਬਾਕੀ ਅੱਜ ਵੇਖੋ ਕੀ ਬਣਦਾ। ਸਭ ਦੇ ਕਬੂਤਰ ਉੱਡ ਕੇ ਵਧੀਆ ਬਹਿਣ ਭਾਈ। ਸ਼ੌਂਕ ਦੀ ਅੱਜ ਅੰਮ੍ਰਿਤਸਰ ਦੀ ਅੱਜ ਆਖਰੀ ਇਤਵਾਰ ਹੈ ਜੀ। ਸਪੋਰਟ ਕਰਿਓ, ਤਿੰਨ ਚਾਰ ਛੱਤਾਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ ਅੱਜ। ਠੀਕ ਹੈ ਜੀ। ਬਾਕੀ ਸਾਡੇ ਜਸਦੀਪ ਭਾਜੀ ਹੁਣੀ ਵੀ ਡਏ ਹੋਣੇ ਆ ਕਿਤੇ ਨਾ ਕਿਤੇ ਵੀਡੀਓ ਬਣਾਉਣ, ਉਹ ਵੀ ਤੁਹਾਨੂੰ ਸ਼ੌਂਕ ਕਰਾਉਣਗੇ। ਲਾਈਟਿੰਗ ਸ਼ਾਈਟਿੰਗ ਬੜੀ ਵਧੀਆ ਕੀਤੀ ਹੋਈ ਸਾਜੀ ਨੇ। ਉਹ ਭਾਈ ਲਾਹੌਰ ਦੇ ਮੁਕਾਬਲੇ ਸ਼ੁਰੂ ਹੋ ਗਏ ਆ। ਲਓ ਜੀ, ਕਬੂਤਰ ਨੂੰ ਪਛਾਣ ਲਿਓ, ਪਿਛਲੇ ਐਤਵਾਰ ਵੀ ਉੱਡਿਆ ਜੀ ਇਹ। ਠੀਕ ਹੈ ਜੀ। ਬੜਾ ਸੁਪਰ ਡੁਪਰ ਹੈਗਾ ਜੋ ਭਾਈ, ਮਹਾਰਾਜ ਲੰਮੀ ਉਮਰ ਕਰੇ ਸੱਚੇ ਪਾਤਸ਼ਾਹ ਦੀ। ਇਹਦੇ ਪੈਰ 'ਚ ਸਿਲਵਰ ਕੜੀ ਵੀ ਪਈ ਜੋ। ਲਓ ਭਾਈ, ਗੋਲਡਨ ਗੋਲਡਨ।
ਲਓ ਜੀ, ਇਹ ਲਓ ਮੇਰੇ ਭਰਾ। ਲਓ ਜੀ, ਆਹ ਤੀਸਰਾ ਕਬੂਤਰ ਵੀ ਆ ਗਿਆ ਜੇ ਬਾਹਰ ਭਾਈ, ਸਿਆਲਕੋਟੀ। ਮਲਵਈ ਨਾ ਸਮਝ ਲਿਓ ਮੇਰੇ ਵੀਰ ਕੋਈ ਭਰਾਵਾ, ਠੀਕ ਹੈ ਜੀ। ਮੈਲੀਆਂ ਅੱਖਾਂ ਦੀ ਆ, ਮਾਦੀ ਆ ਲੱਗਦੀ, ਪਹਿਲਾਂ ਵੀ ਮੋਹਰਾਂ ਖਾਧੀਆਂ ਇਹਨੇ। ਬਾਕੀ ਆਹ ਬਹੁਤ ਸੋਹਣਾ ਭਾਈ ਕਬੂਤਰ, ਗੋਲਡਨ ਗੋਲਡਨ। ਉਹ ਭਾਈ ਹਵਾ ਚੱਲ ਪਈ ਜੋ, ਹਵਾ ਡਿਸਟਰਬ ਕਰੇਗੀ ਕਬੂਤਰਾਂ ਨੂੰ ਹੁਣ। ਉਹ ਜੀ ਇੱਕ ਹੋਰ ਚੌਥਾ ਵੀ ਕੱਢਤਾ ਜੋ ਬਾਹਰ, ਇਹ ਵੀ ਪਿਛਲੇ ਐਤਵਾਰ ਉੱਡਿਆ ਜੋ। ਲਓ ਜੀ, ਇਹ ਆਂਦਾ ਕੱਢੋ ਬਾਹਰ। ਲਓ ਜੀ, ਇੱਕ ਆ ਗਈ ਜੇ ਹੋਰ ਮਾਦੀ। ਲਓ ਭਾਈ ਵੇਖ ਲਓ, ਜੌਂਸਰੀ ਨਾ ਸਮਝਿਓ, ਟੈਡੀ ਜੋ, ਬਿਲਕੁਲ ਵਾਈਟ ਅੱਖ ਦੀ ਹੈਗੀ ਜੋ। ਹੂੰ, ਲਓ ਭਾਈ ਕਲੋਜ਼ਅਪ ਕਰਕੇ, ਬਿਲਕੁਲ ਵਾਈਟ ਅੱਖ। ਲਓ ਜੀ, ਇਹ ਵੀ ਮਾਦੀ ਜੋ ਪੰਜਵੀਂ। ਇਹ ਆਪਾਂ ਛੱਤ ਤੇ ਆਏ ਅੱਜ ਸਾਲ ਬਾਅਦ, ਭਰਨ ਲੱਗਦਾ ਕਿ ਇਹ ਬਰੀਡਿੰਗ ਕਰਦੇ ਹੀ ਗਏ ਆ ਭਾਈ। ਇਹ ਆਹ ਦੋਵੇਂ ਮਾਦੀਆਂ, ਇੱਕ ਹੈ ਗੋਲਡਨ। ਲਓ ਜੀ, ਸੱਤਵਾਂ ਕਬੂਤਰ ਵੀ ਆ ਗਿਆ ਭਾਈ, ਇਹ ਵੀ ਪਹਿਲਾਂ ਉੱਡਿਆ ਜਿਹਨੇ ਮੋਹਰਾਂ ਖਾਧੀਆਂ ਹੋਈਆਂ ਜੋ, ਠੀਕ ਹੈ ਜੀ। ਲਓ ਜੀ, ਇਹ ਸੱਤੋਂ ਕਬੂਤਰ ਜੋ, ਠੀਕ ਹੈ ਜੀ। ਛੱਤ ਸ਼ਹਿਰੀ ਪ੍ਰਧਾਨ ਸੋਨੂੰ ਪਹਿਲਵਾਨ ਸਾਜੀ ਹੋਣੀ, ਅੱਜ ਆਪਣੇ ਡਿਸਕੋ ਸਾਜੀ ਹੋਣੀ, ਠੀਕ ਹੈ ਜੀ। ਲਓ ਭਾਈ, ਪੱਕੀਆਂ ਕੜੀਆਂ ਪਾਈਆਂ ਹੋਈਆਂ। ਲਓ ਜੀ, ਉਸਤਾਦ ਹੋਣੀ ਵੀ ਆ ਗਏ ਆ, ਠੀਕ ਹੈ ਜੀ। ਲਓ ਵੇਖ ਲਓ ਭਰਾਓ, ਖਿਡਾਰੀ ਬੰਦਾ ਵੇਖ ਲਏਗਾ ਇਹਨਾਂ ਪਰਿੰਦਿਆਂ ਨੂੰ ਤੇ ਆਪੇ ਪਹਿਚਾਣ ਲਏਗਾ।
ਅੰਦਰ ਹੋ ਯਾਰ। ਦੇਖਣਾ
ਲਓ ਜੀ, ਆ ਜੋ ਨਰ ਗੋਲਡਨ, ਆ ਜੋ ਇੱਕ ਪੱਠਾ, ਇਹ ਵੀ ਮਾਦੀ ਜੋ,
ਉਹ ਕੋਈ ਮਾਦੀ ਹੈ।
ਠੀਕ ਹੈ ਜੀ। ਇਹ ਵੀ ਨਰ ਜੋ ਟੈਡੀ, ਮਾਦੀ ਸਿਰਫ ਇੱਕ ਹੋਏਗੀ ਜੋ ਵੀਰ ਜੀ ਇਹਦੇ ਵਿੱਚ ਆੜੀ ਕਾਲੀਆਂ ਅੱਖਾਂ ਵਾਲੀ, ਠੀਕ ਹੈ ਜੀ। ਬਾਕੀ ਕਬੂਤਰ ਬਣੇ ਛਣੇ ਪੂਰੇ ਆ, ਪੂਰੇ ਥੱਲਿਓਂ ਐਂ ਚੰਡੇ ਹੋਏ ਪੂਰੇ। ਤਿਆਰ ਹੋਇਆ ਕਬੂਤਰ ਕਿੱਦਾਂ ਦਾ ਹੁੰਦਾ ਵੇਖ ਲਓ ਭਾਈ, ਠੀਕ ਹੈ ਜੀ।
ਬੈਸਟ ਬਣੇ ਆ ਜੀ। ਲਓ ਜੀ, ਉਸਤਾਦ ਹੋਣੀ ਮਾਰਨਗੇ ਝੰਡੀ। ਮਿੰਟ ਰਹਿ ਗਏ ਜੋ ਭਾਈ ਸਿਰਫ ਦੋ। ਠੀਕ ਹੈ ਜੀ, ਕਬੂਤਰ ਉੱਡਦੇ ਆ, ਤੁਹਾਨੂੰ ਵਿਖਾਉਂਦੇ ਆ ਤੇ ਫਿਰ ਉਸਤਾਦ ਜੀ ਨਾਲ ਥੋੜ੍ਹੀ ਜਿਹੀ ਗੱਪਸ਼ਪ ਵੀ ਲਾਉਂਦੇ ਆ ਅੱਜ। ਲਓ ਜੀ, ਉਸਤਾਦ ਹੋਣੀ ਕਬੂਤਰ ਲੱਗੇ ਕੱਢਣ ਬਾਹਰ ਜੀ। ਠੀਕ ਹੈ ਜੀ, ਬਾਕੀ ਜਿੰਨੀਆਂ ਵੀ ਛੱਤਾਂ ਆਲ ਅੰਮ੍ਰਿਤਸਰ ਚ ਉੱਡ ਰਹੀਆਂ ਭਾਈ, ਸਾਰਿਆਂ ਨੂੰ ਬੈਸਟ ਆਫ ਲੱਕ ਜੀ। ਲਓ ਜੀ, ਠੀਕ ਹੈ ਜੀ, ਪੰਜਵਾਂ ਇਤਵਾਰ ਜੇਠ ਦੋ ਹਜ਼ਾਰ ਚੌਵੀ। ਲਓ ਜੀ, ਅੱਜ ਉੱਡ ਉੱਡਿਆ ਜੋ ਜੀ। ਠੀਕ ਹੈ ਜੀ, ਬਾਕੀ ਟਾਈਮ ਹੋਏਗਾ ਤੇ ਝੰਡੀ ਵੱਜੇਗੀ। ਲਓ ਭਾਈ, ਆ ਦੋ ਉੱਡੇ ਜੋ। ਬਾਕੀ ਹਵਾ ਹੁਵਾ ਹੈਗੀ ਜੀ ਅੱਜ। ਠੀਕ ਹੈ ਜੀ। ਲਓ ਜੀ, ਜਿੰਨੇ ਵੀ ਆਲ ਅੰਮ੍ਰਿਤਸਰ ਦੇ ਵੀਰ ਆ ਭਾਈ, ਝੰਡੀਆਂ ਵੱਜ ਗਈਆਂ। ਬੈਸਟ ਆਫ ਲੱਕ ਜੀ Kawar batth PIGEON ਵੱਲੋਂ ਸਾਰੇ ਵੀਰਾਂ ਨੂੰ, ਭਰਾਵਾਂ ਨੂੰ। ਸਭ ਦੇ ਕਬੂਤਰ ਵਧੀਆ ਉੱਡ ਕੇ ਬਹਿਣ ਜੀ, ਕਿਸੇ ਦਾ ਕੋਈ ਜਾਨਵਰ ਜ਼ਾਇਆ ਨਾ ਹੋਵੇ ਅੱਜ। ਬਾਕੀ ਹਾਰ ਜਿੱਤ ਮੁਕੱਦਰਾਂ ਦੀ ਆ ਬਾਈ। ਲਓ ਜੀ, ਆ ਗਏ ਜੀ ਜੁੱਟ। ਠੀਕ ਹੈ ਜੀ, ਲਓ ਜੀ, ਹਵਾ ਵੇਖ ਲਓ ਹੈਗੀ ਜੋ ਉੱਪਰ ਭਾਈ। ਹੂੰ ਲਓ ਜੀ, ਛੱਤ ਸਾਡੇ ਸ਼ਹਿਰੀ ਪ੍ਰਧਾਨ ਸੋਨੂੰ ਪਹਿਲਵਾਨ ਸਾਜੀ ਹੋਣੀ ਆਹ ਡਿਸਕੋ ਸਾਜੀ ਹੋਣੀ ਖੜੇ ਜੋ। ਠੀਕ ਹੈ ਜੀ। ਲਓ ਜੀ, ਝੰਡੀ ਵੱਜ ਗਈ ਜੋ ਭਾਈ। ਠੀਕ ਹੈ ਜੀ, ਆ ਚੱਲ ਪਏ ਜੋ ਕਬੂਤਰ। ਲਓ ਭਾਈ, ਉਹ ਜੁੱਟ ਤੇ ਚਲ ਗਿਆ ਜੋ ਇੱਕ। ਠੀਕ ਹੈ ਜੀ, ਤਿੰਨ ਚਾਰ ਆ ਗਏ ਜੋ ਭਾਈ। ਠੀਕ ਆ ਜੀ, ਸੋਨੂੰ ਸਾਜੀ ਹੋਣੀ ਝੰਡੀ ਮਾਰ ਰਹੇ ਆ। ਲਓ ਜੀ, ਲਓ ਜੀ, ਅੱਜ ਤਿੰਨ ਇੱਕ ਚਾਰ ਤਿੰਨ ਸੱਤ। ਠੀਕ ਹੈ ਜੀ। ਲਓ ਭਾਈ, ਆ ਛੇ ਕਬੂਤਰ ਹੋ ਗਏ ਜੋ ਤਾਂ ਆਹ ਕਬੂਤਰ ਜੋ ਇੱਕ ਭਾਈ ਥੱਲੇ। ਠੀਕ ਹੈ ਜੀ।
ਲੋ ਜੀ, ਆਓ ਜੋ ਚਾਰ ਇੱਕ ਜੋ, ਦੋ ਇੱਕ ਜੋ, ਛੇ ਕਬੂਤਰ ਤੇ ਆ ਜਾਓ ਭਾਈ ਸੱਤਵਾਂ ਥੱਲੇ। ਇਹ ਕਬੂਤਰ ਥੋੜਾ ਡਿਸਟਰਬ ਹੋਇਆ ਜੀ, ਬਾਜ਼ੀਆਂ ਮਾਰਦਾ ਕਬੂਤਰ। ਚਲੋ ਸੌ ਵਾਧੇ ਘਾਟੇ ਹੁੰਦੇ ਆ। ਲਓ ਭਾਈ, ਉਹ ਚਲੇ ਗਏ ਜੁੱਤੇ ਛੇ ਕਬੂਤਰ। ਆ ਭਾਈ ਸੱਤਵਾਂ ਕਬੂਤਰ ਥੱਲੇ ਜੋ, ਉਹ ਜੋ ਉੱਤੇ ਤਿੰਨ। ਲਓ ਜੀ। ਹੂੰ। ਹਾਂਜੀ ਸਾਹ ਜੀ, ਫਿਰ ਵੱਜ ਗਈ ਝੰਡੀ।
ਹਾਂਜੀ ਹਾਂਜੀ ਜੀ, ਵੱਜ ਗਈ ਝੰਡੀ।
ਹੂੰ ਆਹ ਥੋੜਾ ਕਬੂਤਰ ਤੁਹਾਡਾ।
ਇਹ ਚਲੋ ਕੱਲ ਦਾ ਨਾ ਖਰਾਬੀ ਕਰਦਾ ਸੀ, ਚਲੋ ਮੈਨੂੰ ਕਿਹਾ ਸੀ ਵੀਰਾਂ ਨੂੰ ਕਿ ਚਲੋ ਮਹਾਰਾਜ ਆਪੇ ਹੀ ਕਰਨਗੇ।
ਅੱਛਾ, ਆਹੋ ਇਹ ਦੱਗਣ ਡਿਆ। ਚਲੋ ਕੋਈ ਨਹੀਂ, ਹੋ ਜਾਂਦਾ ਵਾਧਾ ਘਾਟਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ, ਬਾਕੀ ਚਲ ਗਏ ਆ ਜੀ।
ਹਾਂਜੀ ਹਾਂਜੀ।
ਇਹ ਵੀ ਕਬੂਤਰ ਤੁਰ ਪਿਆ ਵਾ, ਥੋੜਾ ਤੰਗੀ ਪੇਸ਼ੀ ਕੀਤੀ ਇਹਨੇ। ਨੋ ਭਾਈ, ਠੀਕ ਹੈ ਜੀ। ਇਹ ਉਹ ਜੋ ਤਿੰਨ, ਇੱਕ ਆ ਜੋ ਥੱਲੇ ਚਾਰ ਤੇ ਇੱਕ ਜੁੱਟ ਉਹ ਫਿਰਦਾ ਜੋ ਉੱਤੇ। ਠੀਕ ਹੈ ਜੀ। ਲਓ ਜੀ, ਦੋ ਤਿੰਨ ਤੇ ਚਾਰ ਆ ਜੋ ਇਕੱਠੇ। ਲਓ ਭਾਈ, ਲਓ ਜੀ, ਸਾਡੇ ਡਿਸਕੋ ਸਾਧ ਹੋਣੀ। ਠੀਕ ਹੈ ਜੀ।